ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨ ਦੋ ਮੋਰਚੇ ਲਗਾ ਕੇ ਬੈਠੇ ਨੇ। ਇੱਕ ਮੋਰਚਾ ਖਨੌਰੀ ਬਾਰਡਰ ਦੇ ਉੱਤੇ ਲੱਗਿਆ ਹੋਇਆ ਹੈ ਤੇ ਦੂਜਾ ਸ਼ੰਭੂ ਬੈਰੀਅਰ ਦੇ ਉੱਤੇ। ਦੋਵੇਂ ਇਲਾਕੇ ਅਜਿਹੇ ਨੇ ਜਿਹੜੇ ਪੰਜਾਬ ਨੂੰ ਹਰਿਆਣੇ ਦੇ ਨਾਲ ਜੋੜਦੇ ਨੇ ਤੇ ਲੋਕ ਵੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਤੇ ਇਸੇ ਦੇ ਚੱਲਦਿਆਂ ਹੁਣ ਕਿਸਾਨ ਆਗੂ ਜਗਜੀਤ ਸਿੰਘ Dallewal ਹੋਰਾਂ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇੱਕ ਪਾਸੇ ਅਗਲੀ ਜਿਹੜੀ ਰੂਪਰੇਖਾ ਉਹ ਸਾਂਝੀ ਕੀਤੀ ਹੈ ਕਿਸਾਨੀ ਅੰਦੋਲਨ ਦੀ, ਤੇ ਦੂਜੇ ਪਾਸੇ ਉਹਨਾਂ ਨੇ ਇਹ ਕਹਿ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੋਰ ਲੋਕ ਨੇ ਪਿੰਡਾਂ ਤੋਂ ਟਰੈਕਟਰ ਟਰਾਲੀਆਂ ਲੈ ਕੇ ਪਹੁੰਚਣ, ਤਾਂ ਜੋ ਅਗਲੀ ਰੰਗਤ ਆ ਜਿਹੜੀ ਉਹ ਕਿਸਾਨ ਅੰਦੋਲਨ ਨੂੰ ਦਿੱਤੀ ਜਾ ਸਕੇ। ਤੇ ਨਾਲ ਹੀ ਉਹਨਾਂ ਨੇ I card ਦਾ ਵੀ ਜ਼ਿਕਰ ਕੀਤਾ ਹੈ ਕਿ I card ਦੀ ਮੰਗ ਲੰਮੇ ਸਮੇਂ ਤੋਂ ਕਿਸਾਨ ਆਗੂਆਂ ਦੀ, ਪਰ ਕਹਿੰਦੇ ਜਿਹੜੇ ਸਾਡੇ ਨਾਲ ਲੰਮੇ ਸਮੇਂ ਤੋਂ ਜੁੜੇ ਨੇ ਉਹਨਾਂ ਨੂੰ I card issue ਕੀਤੇ ਜਾਣਗੇ। ਝੋਨਾ ਅਸੀਂ ਲਾਉਣਾ ਛੱਡ ਸਕਦੇ ਹਾਂ, ਪਰ ਦੂਜੀਆਂ ਫਸਲਾਂ ਦੇ ਉੱਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ, ਇਹੀ ਸਾਡੀ ਮੁੱਖ ਮੰਗ ਆ, ਤਾਂ ਅਸੀਂ ਝੋਨੇ ਦਾ ਖਹਿੜਾ ਵੀ ਛੱਡ ਸਕਦੇ ਹਾਂ। ਤੇ ਹੋਰ ਕੀ ਕਹਿਣਾ Dallewal ਸਾਹਿਬ ਦਾ, ਆਓ ਤੁਹਾਨੂੰ ਸੁਣਾਉਣੇ ਆ।
ਇਸ ਸਮੇਂ ਖਨੌਰੀ ਬਾਰਡਰ ਤੋਂ ਲਾਈਵ ਹੋ ਕੇ ਤੁਹਾਡੇ ਤੱਕ ਇੱਕ ਮੈਸੇਜ ਪਹੁੰਚਾਉਣ ਦਾ ਮਕਸਦ ਹੈ ਕਿ ਜੋ ਆਪਾਂ ਇੱਥੇ ਲੜਾਈ ਲੜ ਰਹੇ ਹਾਂ, ਤੇਰਾਂ ਫਰਵਰੀ ਤੋਂ ਸ਼ੁਰੂ ਕੀਤਾ ਹੋਇਆ ਅੰਦੋਲਨ ਅੱਜ ਨੌਂ ਮਹੀਨਿਆਂ ਤੋਂ ਉੱਪਰ ਸਮਾਂ ਹੋ ਗਿਆ ਇਸ ਸ਼ਾਂਤਮਈ ਅੰਦੋਲਨ ਨੂੰ ਚੱਲਦਿਆਂ, ਲੇਕਿਨ ਸਰਕਾਰ ਬਿਲਕੁਲ ਕੰਨਾਂ ਤੇ ਹੱਥ ਧਰ ਕੇ, ਅੱਖਾਂ ਮੁੰਦ ਕੇ ਬੈਠੀ ਹੈ। ਕਿਸਾਨਾਂ ਦੀਆਂ ਮੰਗਾਂ ਪ੍ਰਤੀ, ਕਿਸਾਨਾਂ ਦੇ ਮਸਲਿਆਂ ਪ੍ਰਤੀ ਕੋਈ ਕਿਸੇ ਤਰ੍ਹਾਂ ਦੀ ਸੰਜੀਦਗੀ ਨਜ਼ਰ ਨਹੀਂ ਆ ਰਹੀ। ਤੋ ਇਸ ਸ਼ਾਂਤਮਈ ਅੰਦੋਲਨ ਨੂੰ ਹੋਰ ਅੱਗੇ ਵਧਾਉਣ ਦੇ ਲਈ ਜਥੇਬੰਦੀਆਂ ਨੇ ਵੱਖ-ਵੱਖ ਸਮਿਆਂ ਦੇ ਉੱਤੇ ਵੀ ਪ੍ਰੋਗਰਾਮ ਦਿੱਤੇ ਔਰ ਹੁਣ ਫਿਰ ਪ੍ਰੋਗਰਾਮ ਦਿੱਤਾ ਹੈ। ਅਸੀਂ ਇਸ ਪ੍ਰੋਗਰਾਮ ਦੇ ਤਹਿਤ ਕਿਉਂ ਦੇਣੇ ਪੈ ਰਹੇ ਨੇ ਅਜਿਹੇ ਪ੍ਰੋਗਰਾਮ? ਕਿਉਂਕਿ ਅਸੀਂ ਮੰਨਦੇ ਹਾਂ ਕਿ ਦੇਸ਼ ਦੇ ਕਿਸਾਨ ਨੂੰ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਜੇਕਰ ਨਹੀਂ ਮਿਲਦਾ ਤਾਂ ਪੰਜਾਬ ਦਾ ਪਾਣੀ ਬਚਾਉਣ ਦਾ ਜਿਹੜਾ ਸਾਡੇ ਬੁੱਧੀਜੀਵੀ ਰੌਲਾ ਪਾ ਰਹੇ ਨੇ, ਉਹਦਾ ਉਨੀ ਦੇਰ ਤੱਕ ਕੋਈ ਹੱਲ ਨਹੀਂ, ਕੋਈ ਹੀਲਾ ਨਹੀਂ। ਔਰ ਜਿਸ ਤਰੀਕੇ ਦੇ ਨਾਲ ਸਰਕਾਰ ਸਾਡੀ ਬਦਲਵੀਂ ਖੇਤੀ ਦੇ ਲਈ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਲਈ ਦੂਜੀਆਂ ਫਸਲਾਂ ਦੇ ਉੱਤੇ ਐਮਐਸਪੀ ਗਾਰੰਟੀ ਕਾਨੂੰਨ ਦੇਣ ਦੀ ਬਜਾਏ ਕਿਸਾਨਾਂ ਨੂੰ ਲੁੱਟ ਕੇ, ਕਿਸਾਨਾਂ ਨੂੰ ਕੁੱਟ ਕੇ, ਕਿਸਾਨਾਂ ਨੂੰ ਦੇ ਉੱਤੇ ਧੱਕਾਸ਼ਾਹੀ ਨਾਲ ਜ਼ੁਲਮ ਕਰਕੇ ਜਿਸ ਤਰੀਕੇ ਦੇ ਨਾਲ ਖੇਤੀ ਤੋਂ ਹੱਥ ਖੜੇ ਕਰਵਾਉਣਾ ਚਾਹੁੰਦੀ ਹੈ, ਉਹ ਤੁਸੀਂ ਦੇਖ ਰਹੇ ਹੋ।
ਰਿਕਾਰਡ ਦੱਸਦਾ ਹੈ ਕਿ ਜਿਹੜਾ ਪੋਲੂਸ਼ਨ ਹੈ, ਕਿਸਾਨ ਦਾ ਪੋਲੂਸ਼ਨ, ਐਗਰੀਕਲਚਰ ਤੋਂ ਪੋਲੂਸ਼ਨ ਕੇਵਲ ਇੱਕ ਪਰਸੈਂਟ ਹੈ ਔਰ ਇੱਕ ਪਰਸੈਂਟ ਵਾਲਿਆਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਕੇਂਦਰ ਵੀ ਉਹਦੇ ਤੇ ਸਖਤ ਹੋ ਰਿਹਾ, ਸਟੇਟ ਗਵਰਨਮੈਂਟਾਂ ਵੀ ਉਹਦੇ ਤੇ ਸਖਤ ਹੋ ਰਹੀਆਂ ਨੇ। ਔਰ ਦੂਜੇ ਪਾਸੇ ਜਿਹੜੇ ਇਕਵੰਜਾ ਪਰਸੈਂਟ ਪੋਲੂਸ਼ਨ ਕਰਨ ਵਾਲੇ ਨੇ, ਉਹਨਾਂ ਨਾਲ ਜੋਟੀਆਂ ਪੈ ਰਹੀਆਂ ਨੇ। ਇੱਥੇ ਨਹੀਂ ਗੱਲ ਮੁੱਕਦੀ। ਤੁਸੀਂ ਐਤਕੀ ਦੇਖਿਆ ਬਿਨਾਂ ਵਜ੍ਹਾ ਜਿਹੜਾ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨ ਨੂੰ ਪਰੇਸ਼ਾਨ ਕੀਤਾ ਗਿਆ, ਇਹ ਦੋਸਤੋ ਜਾਣਬੁੱਝ ਕੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੋਇਆ। ਜੇਕਰ ਪੰਜਾਬ ਸਰਕਾਰ ਲਾਸਟ ਦੇ ਉੱਤੇ ਆ ਕੇ ਪੀ ਆਰ ਇੱਕ ਸੌ ਛੱਬੀ ਦਾ ਯੀਲਡ ਚੈੱਕ ਕਰਵਾ ਸਕਦੀ ਹੈ ਤੇ ਇਹ ਐਲਾਨ ਕਰਦੀ ਹੈ ਕਿ ਪੀ ਆਰ ਇੱਕ ਸੌ ਛੱਬੀ ਵੀ ਸਤਾਹਠ ਕਿਲੋ ਹੀ ਚਾਵਲ ਕੱਢਦਾ ਹੈ, ਤਾਂ ਜਦੋਂ ਸ਼ੈਲਰਾਂ ਵਾਲਿਆਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਸੀ, ਉਸ ਵੇਲੇ ਪੰਜਾਬ ਸਰਕਾਰ ਕਿਉਂ ਨਹੀਂ ਬੋਲੀ? ਇੱਕ ਗੱਲ। ਨੰਬਰ ਦੋ, ਕਾਨੂੰਨ ਮੁਤਾਬਕ ਖਰੀਦ ਏਜੰਸੀ ਅਗਰ ਸ਼ੈਲਰ ਮਾਲਕ, ਆ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਅਗਰ ਸ਼ੈਲਰ ਮਾਲਕ ਆਪਣਾ ਮਾਲ, ਤੁਹਾਡਾ ਝੋਨਾ ਖਰੀਦਿਆ ਹੋਇਆ, ਖਰੀਦ ਏਜੰਸੀ ਦਾ ਝੋਨਾ ਆਪਣੇ ਸ਼ੈਲਰ ਦੇ ਵਿੱਚ ਲਾਉਣ ਲਈ ਸਹਿਮਤ ਨਹੀਂ ਹੁੰਦਾ, ਤਾਂ ਖਰੀਦ ਏਜੰਸੀ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਅੱਠ ਕਿਲੋਮੀਟਰ ਦੇ ਘੇਰੇ ਦੇ ਵਿੱਚ ਉਹ ਮਾਲ ਨੂੰ ਸਟੋਰ ਕਰ ਸਕਦੀ ਹੈ ਔਰ ਸ਼ੈਲਰ ਮਾਲਕ ਬਾਉਂਡ ਹੈ ਕਿ ਪਹਿਲਾਂ ਉਹਨੂੰ ਉਹ ਮਾਲ ਸ਼ੈਲਿੰਗ ਕਰਨਾ ਪਏਗਾ ਜਿਹੜਾ ਖਰੀਦ ਏਜੰਸੀ ਨੇ ਬਾਹਰ ਸਟੋਰ ਕੀਤਾ ਹੈ। ਤਾਂ ਜੇਕਰ ਸ਼ੈਲਰ ਮਾਲਕ ਦੇ ਉੱਤੇ ਇਹ ਕਾਨੂੰਨ ਲਾਗੂ ਹੈ, ਤਾਂ ਫਿਰ ਪੰਜਾਬ ਸਰਕਾਰ ਸ਼ੈਲਰ ਮਾਲਕਾਂ ਦੀਆਂ ਲੇਲੜੀਆਂ ਕੱਢਦੀ ਰਹੀ ਔਰ ਕਿਸਾਨਾਂ ਦੀ ਲੁੱਟ ਕਰਵਾਉਂਦੀ ਰਹੀ ਔਰ ਕਿਸਾਨਾਂ ਨੂੰ ਜੋ ਖਮਿਆਜਾ ਭੁਗਤਣਾ ਪਿਆ ਇਸ ਮਿਲੀ ਭੁਗਤ ਦਾ, ਉਹ ਇਹ ਕਿ ਮੌਇਸਚਰ ਡਾਊਨ ਜਾ ਕੇ ਪੰਜ ਪੰਜ ਚਾਰ ਚਾਰ ਕਿਲੋ ਦਾ ਘਾਟਾ ਤੇ ਲਾਸਟ ਦੇ ਉੱਤੇ ਅੱਠ ਅੱਠ ਕਿਲੋ, ਸੱਤ ਸੱਤ ਕਿਲੋ, ਦਸ ਦਸ ਕਿਲੋ ਦੀ ਕੱਟ ਕਾਟ ਲੱਗੀ, ਜਿਹਦੇ ਪ੍ਰਤੀ ਬਿਲਕੁਲ ਸਰਕਾਰ ਕੰਨ ਪਰਨੇ ਹੋ ਕੇ ਸੁੱਤੀ ਆ, ਕੋਈ ਕਿਸਾਨਾਂ ਦੀ ਪਰਵਾਹ ਨਹੀਂ ਕੀਤੀ ਜਾ ਰਹੀ। ਤੇ ਇਹਦਾ ਮਤਲਬ ਕੀ ਨਿਕਲਦਾ ਹੈ? ਆ ਪਿੱਛੇ ਪਰਸੋਂ ਤੋਂ ਮੈਨੂੰ ਦੋ ਚਾਰ ਕਿਸਾਨ ਜਿਹੜੇ ਮਿਲੇ, ਉਹ ਇਹ ਕਹਿਣ ਲੱਗ ਪਏ ਨੇ, ਕਿਸਾਨਾਂ ਦੀ ਆਵਾਜ਼ ਆਈ ਕਿ ਜੀ ਇਦੂੰ ਤਾਂ ਫਿਰ ਝੋਨਾ ਛੱਡਿਆ ਚੰਗਾ ਹੈ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਰਕਾਰ ਤੁਹਾਡੇ ਤੋਂ ਝੋਨਾ ਛਡਾਉਣਾ ਚਾਹੁੰਦੀ ਹੈ ਤੇ ਐਮਐਸਪੀ ਗਰੰਟੀ ਕਾਨੂੰਨ ਵੀ ਨਹੀਂ ਦੇਣਾ ਚਾਹੁੰਦੀ। ਤੁਹਾਨੂੰ ਕੜਿੱਕੀ ਦੇ ਵਿੱਚ ਫਸਾ ਕੇ ਤੁਹਾਥੋਂ ਝੋਨਾ ਛਡਾਉਣਾ ਚਾਹੁੰਦੀ ਹੈ। ਤੇ ਅਸੀਂ ਵੀ ਮੰਨਦੇ ਹਾਂ ਕਿ ਪੰਜਾਬ ਦਾ ਪਾਣੀ ਬਚਾਉਣ ਲਈ ਝੋਨਾ ਛੱਡਣਾ ਜ਼ਰੂਰੀ ਹੈ। ਕਿਸਾਨਾਂ ਦੇ ਉੱਤੇ ਦੋਸ਼ ਮੜ੍ਹਿਆ ਜਾ ਰਿਹਾ ਕਿ ਇਹਨਾਂ ਨੂੰ ਬਿਜਲੀ ਫ੍ਰੀ ਦਿੱਤੀ ਜਾਂਦੀ ਹੈ, ਇਹਦੇ ਤੋਂ ਦੋਸ਼ ਮੁਕਤ ਕਰਨ ਲਈ ਝੋਨਾ ਛੱਡਣਾ ਪਏਗਾ।
ਪਰਾਲੀ ਦੇ ਇਸ਼ੂ ਤੋਂ ਕਿਸਾਨ ਦੀ ਜਾਨ ਛੁਡਾਉਣ ਲਈ ਝੋਨਾ ਛੱਡਣਾ ਪਏਗਾ, ਇੱਕੋ ਹੀ ਹੱਲ ਹੈ। ਕਿਉਂਕਿ ਜਿਹੜੇ ਆਪਣੇ ਬਾਹਰਲੀਆਂ ਸਟੇਟਾਂ ਤੋਂ ਕਿਸਾਨ ਆਉਣੇ ਆ, ਉਹਨਾਂ ਲਈ ਰਾਤਾਂ ਨੂੰ, ਕਿਉਂਕਿ ਸਿਆਲ ਦਾ ਮੌਸਮ ਹੈ, ਠੰਡ ਦਾ ਮੌਸਮ ਹੈ, ਉਹਨਾਂ ਨੂੰ ਵੀ ਆਪਾਂ ਠੰਡ ਤੋਂ ਬਚਾ ਕੇ ਰੱਖਣਾ ਹੈ ਔਰ ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਆਪਾਂ ਇੱਥੇ ਟਰੈਕਟਰ ਟਰਾਲੀਆਂ ਦਾ ਵਾਧੂ ਪ੍ਰਬੰਧ ਕਰੀਏ, ਕਿਉਂਕਿ ਜਿੰਨੇ ਕੁ ਟਰੈਕਟਰ ਟਰਾਲੀਆਂ ਪਹਿਲਾਂ ਖੜੇ ਨੇ, ਉਹ ਹਰੇਕ ਪਿੰਡ ਦੇ ਜਦੋਂ ਦਸ ਦਸ ਬੰਦੇ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਬੰਦੇ ਆਉਣਗੇ, ਉਹ ਉਹੀ ਉਹਦੇ ਵਿੱਚ ਮਸਾਂ ਸਮਾ ਸਕਣਗੇ। ਤੋ ਇਸ ਕਰਕੇ ਬਾਕੀ ਜਿਹੜੀਆਂ ਬਾਹਰਲੀਆਂ ਸੰਗਤਾਂ, ਉਹਨਾਂ ਲਈ ਆਪਾਂ ਨੂੰ ਟਰਾਲੀਆਂ ਦੀ ਲੋੜ ਹੈ। ਸਾਰੇ ਜ਼ਿਲ੍ਹੇ ਪੂਰੀ ਤਾਕਤ ਦੇ ਨਾਲ ਟਰਾਲੀਆਂ ਵੀ ਲੈ ਕੇ ਆਓ ਔਰ ਹਰ ਜ਼ਿਲ੍ਹੇ, ਹਰ ਪਿੰਡ ਦੇ ਵਿੱਚੋਂ ਦਸ ਤੋਂ ਪੰਦਰਾਂ ਕਿਸਾਨਾਂ ਦੀ ਇੱਥੇ ਹਾਜ਼ਰੀ ਰੈਗੂਲਰ ਕਰਿਓ। ਜਦੋਂ ਉਹ ਮਰਜੀਵੜੇ ਜਿਹੜੇ ਰੈਗੂਲਰ ਪਹਿਰਾ ਦੇਣਗੇ, ਔਰ ਉਹਦੇ ਤੇ ਪਹਿਲਾਂ ਵੀ ਐਲਾਨ ਹੋ ਚੁੱਕਿਆ, ਪਹਿਲਾਂ ਵੀ ਕਿਹਾ ਜਾ ਚੁੱਕਿਆ, ਜਿਹੜੇ ਰੋਜ਼ ਸਾਡੇ ਸਾਥੀ ਕਹਿੰਦੇ ਆ ਨਾ ਕਿ ਯਾਰ ਸਾਨੂੰ ਤੁਸੀਂ ਆਇਡੈਂਟੀ ਕਾਰਡ ਦਿਓ, ਲੈ ਹੁਣ ਅਸੀਂ ਆਇਡੈਂਟੀ ਕਾਰਡ ਦਿਆਂਗੇ ਮੇਰੇ ਦੋਸਤੋ। ਉਹਨਾਂ ਮਰਜੀਵੜਿਆਂ ਨੂੰ ਇਹ ਆਇਡੈਂਟੀ ਕਾਰਡ ਮਿਲਣਗੇ। ਜਿਹੜੇ ਮਰਜੀਵੜੇ, ਜਿਹੜੇ ਪਿੰਡਾਂ ਦੇ ਸੰਗਤਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ ਇੱਥੇ ਲਗਾਤਾਰ ਹਾਜ਼ਰੀ ਭਰਨਗੇ, ਉਹਨਾਂ ਨੂੰ ਆਇਡੈਂਟੀ ਕਾਰਡ ਵੀ ਦੇਵਾਂਗੇ। ਹੁਣ ਹੁਣ ਆਊਗਾ ਨਾ ਸਮਾਂ ਆਇਡੈਂਟੀ ਕਾਰਡ ਦੇਣ ਦਾ, ਇਹਦਾ ਮਤਲਬ ਫਿਰ ਫਾਰਮੈਲਿਟੀ ਵਾਲੇ ਬੰਦੇ ਸੀ ਜਿਹੜੇ, ਉਹ ਨਹੀਂ, ਇੱਥੇ ਸੱਚਮੁੱਚ ਉਹ ਬੰਦੇ ਹੋਣਗੇ ਜਿਹੜੇ ਕਿਸਾਨੀ ਲਈ ਫਿਕਰਮੰਦ ਨੇ, ਕਿਸਾਨਾਂ ਦੇ ਅੰਦੋਲਨ ਨੂੰ ਜਿੱਤਣਾ ਚਾਹੁੰਦੇ ਨੇ, ਔਰ ਜਿਹੜੇ ਜਿੱਤਣਾ ਚਾਹੁੰਦੇ ਨੇ ਉਹਨਾਂ ਨੂੰ ਫਿਰ ਸਾਡਾ ਫਰਜ਼ ਵੀ ਬਣਦਾ ਹੈ ਕਿ ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਏ। ਔਰ ਆਮ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਦੋਸਤੋ, ਇਹ ਲੜਾਈ ਤੁਹਾਡੀ ਹੈ। ਅਸੀਂ ਜੋ ਫੈਸਲਾ ਲੈਣਾ ਸੀ ਲੈ ਲਿਆ, ਜਿੱਤ ਤੁਹਾਡੇ ਨਾਲ ਹੋਣੀ ਹੈ। ਜੇ ਤਾਂ ਤੁਸੀਂ ਇੱਥੇ ਸੰਭਾਲ ਗਏ, ਨਾ ਚੱਕਣ ਦਿੱਤਾ ਤਾਂ ਜਿੱਤਾਂਗੇ, ਹਰ ਹਾਲਤ ਦੇ ਵਿੱਚ ਜਿੱਤਾਂਗੇ। ਕਿੰਨਾ ਕੁ ਫਰਕ ਪਊ, ਕਿੰਨਾ ਕੁ ਫਰਕ ਪਊਗਾ? ਇੱਕ ਆਗੂ ਮਰ ਜੂ, ਦੋ ਮਰ ਜਾਣਗੇ, ਤਿੰਨ ਮਰ ਜਾਣਗੇ, ਚਾਰ ਮਰ ਜਾਣਗੇ, ਪੰਜ ਮਰ ਜਾਣਗੇ, ਔਰ ਇੰਨੇ ਆਗੂ ਮਰਦਿਆਂ ਮਰਦਿਆਂ ਸਰਕਾਰ ਨੂੰ ਗੋਡਣੀਏ ਟੇਕ ਗੋਡਣੀਆਂ ਉਹਦੇ ਬਲ ਲੈ ਆਵਾਂਗੇ, ਗੋਡੇ ਟੇਕਣ ਲਈ ਮਜਬੂਰ ਕਰ ਲਾਂਗੇ। ਸੋ ਬਹੁਤ ਬਹੁਤ ਧੰਨਵਾਦ ਆਪ ਸਭ ਦਾ, ਪੂਰੀ ਤਾਕਤ ਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਕਰਯੋਗ ਹੈ ਕਿ ਪਹਿਲਾਂ ਵੀ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਅੰਦੋਲਨ ਹੋਇਆ ਸੀਗਾ, ਤਿੰਨ ਖੇਤੀ ਕਾਨੂੰਨ ਵਾਪਸ ਹੋਏ ਸੀ ਤੇ ਹੁਣ ਵੀ ਕਿਸਾਨ ਸੰਘਰਸ਼ ਦੇ ਰਾਹ ਤੇ ਨੇ। ਪਹਿਲਾਂ ਐਮਐਸਪੀ ਦੀ ਗੱਲ ਨਹੀਂ ਬਣੀ ਤੇ ਹੁਣ ਵੀ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਕਿਸਾਨ ਜਥੇਬੰਦੀਆਂ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਸ ਦੇ ਵਿੱਚ ਇਕਜੁੱਟ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਹੁਣ ਜਿਹੜਾ ਇਹ ਮੋਰਚਾ ਹੈ ਇਹ ਸਿਰਫ ਉਸ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਸੰਬੰਧਿਤ ਆ ਜਿਹਨੂੰ ਗੈਰ ਰਾਜਨੀਤਿਕ ਕਿਹਾ ਜਾਂਦਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ Dallewal ਸਾਹਿਬ ਵੀ ਐਲਾਨ ਕਰਕੇ ਬੈਠੇ ਨੇ ਕਿ ਉਹ ਮਰਨ ਵਰਤ ਦੇ ਉੱਤੇ ਬੈਠ ਜਾਣਗੇ ਤੇ ਛੇ ਦਸੰਬਰ ਨੂੰ ਪੰਧੇਰ ਹੋਰੀ ਕਹਿੰਦੇ ਨੇ ਕਿ ਅਸੀਂ ਵੀ ਦਿੱਲੀ ਵੱਲ ਕੂਚ ਕਰਨਾ ਹੈ। ਕਿਹੋ ਜੀ ਰੰਗਤ ਹੋਵੇਗੀ, ਕੀ ਮੋੜ ਲੈਂਦਾ ਕਿਸਾਨ ਅੰਦੋਲਨ, ਜਿਵੇਂ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।